ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ, ਬੀਬੀਆਂ ਭੈਣਾਂ ਪਹੁੰਚਦੀਆਂ ਨੇ ਬਾਬਾ ਦੀਪ ਸਿੰਘ ਦਰ ਤੇ ਆ ਕੇ।
ਹਿਸਾਬ ਨਾਲ ਤੇ ਮੈਨੂੰ ਜਾਪਦੀ ਕਰੋੜ ਦੇ ਹਿਸਾਬ ਨਾਲ ਹੀ ਹੈ। ਇੰਨੀ ਨਹੀਂ ਹੋਣੀ ਚਾਹੀਦੀ ਜਿੰਨੀ ਰੱਬ ਨੇ ਕਰੋਪੀ ਉਹਨਾਂ ਤੇ ਕੀਤੀ। ਇੰਨੀ ਕਰੋਪੀ ਚਾਹੀਦੀ ਨਹੀਂ ਰੱਬ ਨੂੰ। ਲੰਗਰ ਪੱਕ ਪੱਕ ਜਾਣ ਡਿਆ, ਕੋਈ ਕਿਤੇ ਪੱਕਣ ਡਿਆ, ਕੋਈ ਕਿਤੇ ਪੱਕਣ ਡਿਆ, ਪੱਕ ਪੱਕ ਕੇ ਜਾਣ ਡਿਆ। ਬਹੁਤ ਮਾੜੀ ਗੱਲ। ਕਿਸੇ ਦਾ ਕੱਲਾ ਪੁੱਤ ਉਹ ਵੀ ਸ਼ਹੀਦ ਹੋ ਗਿਆ, ਕਿਸੇ ਦਾ ਕੁਛ, ਕਿਸੇ ਦਾ ਕੁਛ, ਉਹ ਵੀ ਵਿਚਾਰੇ, ਕਿਸੇ ਐਕਸੀਡੈਂਟ ਹੋ ਗਿਆ, ਕਿਸੇ ਦਾ ਕੁਛ ਹੋ ਗਿਆ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ ਔਰ ਇੱਥੇ ਆ ਕੇ ਖੁਸ਼ੀਆਂ ਪ੍ਰਾਪਤ ਕਰਦੀ ਹੈ। ਗਰਮੀ ਦਾ ਮੌਸਮ ਹੈ ਔਰ ਸੰਗਤ ਫਿਰ ਵੀ ਇੱਥੇ ਪਹੁੰਚੀ ਹੋਈ ਹੈ। ਸੰਗਤ ਨਾਲ ਗੱਲਬਾਤ ਕਰਦੇ ਹਾਂ। ਸੇਵਾ ਲਗਾਤਾਰ ਹੀ ਬੀਬੀਆਂ ਵੱਲੋਂ ਕੀਤੀ ਜਾ ਰਹੀ ਹੈ। ਸੋ ਹੱਥਾਂ ਦੇ ਨਾਲ ਇਹ ਸੇਵਾ ਕੀਤੀ ਜਾਂਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਹੱਥਾਂ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਸੋ ਦੂਰੋਂ ਦੂਰੋਂ ਪਹੁੰਚੇ ਨੇ, ਮਾਤਾ ਜੀ ਪਹੁੰਚੀ ਹੈ, ਗੱਲਬਾਤ ਕਰ ਰਹੇ। ਮਾਤਾ ਜੀ, ਕਿੱਥੋਂ ਆਏ ਹੋ?
ਭਾਈ ਮੰਝ ਰੋਡ ਤੋਂ।
ਹੱਥਾਂ ਦੇ ਨਾਲ ਸੇਵਾ ਕਰਨ ਦਾ ਮੌਕਾ ਮਿਲਿਆ, ਬੀਬੀਆਂ ਦੂਰੋਂ ਦੂਰੋਂ, ਛੋਟੇ ਛੋਟੇ ਬੱਚੀਆਂ ਲੱਗੀਆਂ ਹੋਈਆਂ ਨੇ।
ਆਹੋ, ਬਾਬਾ ਦੀਪ ਸਿੰਘ ਤੋਂ। ਬੀਬੀਆਂ ਸਾਰੀਆਂ ਚੁਪਹਿਰਾ ਕੱਟਣ ਆਈਆਂ ਤੇ ਸੇਵਾ ਕਰਨ ਬੈਠੀਆਂ। ਹਾਂਜੀ। ਤੇ ਕੁੜੀਆਂ ਨਿਕਲ ਜਾਣਗੀਆਂ ਤੇ ਚੱਲ ਬੀਬੀਆਂ ਨੇ, ਹਾਂਜੀ, ਚੁਪਹਿਰੇ 'ਚ ਚੱਲ ਜਾਣਾ।
ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ, ਬੀਬੀਆਂ ਭੈਣਾਂ ਪਹੁੰਚਦੀਆਂ ਨੇ ਬਾਬਾ ਦੀਪ ਸਿੰਘ ਦਰ ਤੇ ਆ ਕੇ।
ਹਿਸਾਬ ਨਾਲ ਤੇ ਮੈਨੂੰ ਜਾਪਦੀ ਕਰੋੜ ਦੇ ਹਿਸਾਬ ਨਾਲ ਹੀ ਹੈ। ਹਾਂਜੀ। ਇੰਨੀ ਦੁਨੀਆ ਬਾਹਰ ਤੱਕ ਬੈਠੀ ਹੈ।
ਤੁਸੀਂ ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ?
ਸਾਨੂੰ ਹੋ ਗਏ ਆ ਕੋਈ, ਮੇਲਾ ਕੋਠੇ ਦਾ ਨਹੀਂ ਸੀ ਬਾਬੇ ਦਾ।
ਅੱਛਾ ਜੀ।
ਉਹਦੇ ਤੋਂ ਅਗਲੇ ਦਿਨ ਅਸੀਂ ਇੱਧਰ ਆ ਗਏ।
ਕੀ ਆਸਾਂ ਮੁਰਾਦਾਂ ਇੱਥੇ ਆ ਕੇ ਪੂਰੀਆਂ ਹੁੰਦੀਆਂ ਬਾਬਾ ਦੀਪ ਸਿੰਘ?
ਉਹ ਬਾਬਾ ਹੀ ਜਾਣਦਾ ਸਭ ਕੁਛ। ਆਸਾਂ ਮੁਰਾਦਾਂ ਤੇ ਮੈਂ ਕਦੀ ਲੈ ਕੇ ਆਈ ਨਹੀਂ। ਹਾਂ। ਤੇ ਨਾ ਮੈਂ ਕਦੀ ਇਹੋ ਜਿਹੇ ਮਨ 'ਚ ਤੇ ਧਾਰਿਆ ਵਾ ਕਿ ਦਾ ਜੋ ਕੁਛ ਮਹਾਰਾਜ ਤੇਰਾ ਹੀ ਹੈ।
ਜੋ ਕੁਝ ਦੇਤਾ। ਹੜ੍ਹ ਆਏ ਨੇ, ਲੋਕ ਅਰਦਾਸ ਕਰਦੇ ਨੇ।
ਬਹੁਤ ਮਾੜਾ ਹਾਲ ਹੈ।
ਤੁਸੀਂ ਵੀ ਅਰਦਾਸਾਂ ਕੀਤੀਆਂ ਉਹਨਾਂ ਦੇ ਭਲੇ ਲਈ?
ਉਹਨਾਂ ਦੇ ਭਲੇ ਦੀ ਲੰਗਰ ਪਕਾ ਪਕਾ ਕੇ ਜਾਂਦਾ ਰਿਹਾ, ਬਹੁਤ ਮਾੜੀ ਚੀਜ਼। ਇੰਨੀ ਨਹੀਂ ਹੋਣੀ ਚਾਹੀਦੀ ਜਿੰਨੀ ਰੱਬ ਨੇ ਕਰੋਪੀ ਉਹਨਾਂ ਤੇ ਕੀਤੀ। ਇੰਨੀ ਕਰੋਪੀ ਚਾਹੀਦੀ ਨਹੀਂ ਰੱਬ ਨੂੰ। ਕੁਛ ਹਾਲ ਨਹੀਂ, ਵਿਚਾਰੇ ਸੜਕਾਂ ਤੇ ਬੈਠੇ ਆ, ਕੋਈ ਕੋਠਿਆਂ ਤੇ ਚੜ੍ਹ ਕੇ ਬੈਠੇ ਆ, ਗਿੱਲੇ ਲੀੜੇ। ਇਹੋ ਜਿਹੀ ਮੁਸੀਬਤ ਰੱਬ ਕਿਸੇ ਨੂੰ ਨਾ ਪਾਵੇ।
ਕਿਸੇ ਨੂੰ ਤੇ ਮੁਸੀਬਤ ਨਾ ਬਣ ਕੇ ਆ। ਛੋਟੇ ਛੋਟੇ ਬੱਚੇ ਵੀ ਰੁਲ ਗਏ ਨੇ, ਸੁੱਤੇ ਗਏ ਰਹਿ ਗਏ।
ਕਿ ਰਿਹਾ ਹੀ ਕੁਛ ਨਹੀਂ, ਕਿਤਨਾ ਵਿਚਾਰੇ ਧੱਕੇ ਖਾਣ ਡਏ। ਪੈਲੀਆਂ 'ਚ ਮਿੱਟੀ ਚੜ੍ਹ ਗਈ, ਰੇਤਾ ਚੜ੍ਹ ਗਈ। ਇਹਨਾਂ ਵਾ ਵੀ ਮਹਾਰਾਜ ਨੇ ਹੁਣ ਉਹਨਾਂ ਦਾ ਬਚਾਅ, ਜਿੰਨੇ ਕੁ ਹੈਗੇ ਉਹ ਤੇ ਆਪਣੇ ਘਰ ਰਹਿਣ। ਹਨਾ?
ਕਈਆਂ ਦੇ ਪਸ਼ੂ ਵੀ ਮਰ ਗਏ ਨੇ, ਰੁੜ ਗਏ ਨੇ।
ਬਹੁਤ ਕੁਛ, ਬਸ ਨੂੰ ਕੁਝ ਜੀਂਦੇ ਰੋ ਚਲ ਗਏ, ਕੁਝ ਮਰੇ ਚਲ ਗਏ। ਸਾਰੇ ਰੁੜ ਰੜ ਗਏ ਲੋਕਾਂ ਦੇ। ਚਲੋ, ਬਾਬੇ ਦੇ ਵੱਸ ਦੀ ਗੱਲ ਹੈ, ਆਪਣੇ ਤੇ ਕੋਈ ਨਹੀਂ ਹੈਗੀ।
ਚਲੋ ਅਰਦਾਸ ਕਰੀਏ ਸਾਰੇ ਜਣੇ ਰਲ ਕੇ ਇੱਕ ਦੂਜੇ।
ਅਰਦਾਸਾਂ ਤਾਂ ਉਹਨਾਂ ਦੀਆਂ ਰਾਤ ਦਿਨ ਹੋਣ ਡਈਆਂ ਵਿਚਾਰਿਆਂ ਦੀਆਂ ਤੇ ਉਹਨਾਂ ਦੀਆਂ ਅਰਦਾਸਾਂ ਨਾਲ ਹੀ ਮਹਾਰਾਜ ਨੇ ਉਹਨਾਂ ਨੂੰ ਬਚਾਅ ਕੀਤਾ। ਲੰਗਰ ਪੱਕ ਪੱਕ ਜਾਣ ਡਿਆ, ਕੋਈ ਕਿਤੇ ਪੱਕਣ ਡਿਆ, ਕੋਈ ਕਿਤੇ ਪੱਕਣ ਡਿਆ, ਪੱਕ ਪੱਕ ਕੇ ਜਾਣ ਡਿਆ। ਬਹੁਤ ਮਾੜੀ ਗੱਲ।
ਇਹ ਵੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ, 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਅੱਜ ਦੇਖੋ।
ਇਹ ਤਾਂ 20 ਦਾ ਮੁੱਕਣਾ ਹੀ ਨਹੀਂ, ਵਿਆਜ ਹੀ ਨਹੀਂ ਮੁੱਕਣ ਡਿਆ ਤੇ 20 ਕਦੋਂ ਮੁੱਕਣੇ ਆ? ਇਹ ਤਾਂ ਵਿਆਜ ਹੀ ਨਹੀਂ ਮੁੱਕਣ ਡਿਆ। ਬਿਲਕੁਲ। ਇਹ ਤਾਂ ਜੇ ਵਿਆਜ ਹੀ ਆ ਪੁੱਤ ਚੱਲੂਏ ਆ।
ਇਹ ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਥਾਂ ਪਰ ਥਾਂ ਲੰਗਰ। ਜਿੰਨੇ ਇੱਧਰ ਲੰਗਰ ਆ, ਬਾਹਰ ਹੈ ਨਹੀਂ ਗੇ। ਬਾਹਰ ਨੂੰ ਇੱਧਰੋਂ ਤੁਰ ਪੋ ਦਿੱਲੀਓਂ ਅਗਲੇ ਬੰਨੇ, ਕੋਈ ਇੰਨਾ ਲੰਗਰ ਨਹੀਂ ਹੈਗਾ ਜਿੰਨਾ ਆਪਣੇ ਪੰਜਾਬ 'ਚ ਆ। ਆਪਣੇ ਪੰਜਾਬ 'ਚ ਲੰਗਰ ਵੀ ਵਾਧੂ, ਹਰ ਇੱਕ ਸਿੱਖ ਕੌਮ ਦੇ ਨਾਲ ਹੈ। ਅਗਲੇ ਕਿੰਨੇ ਵਰਤਾਉਂਦੇ ਵਰਤਾਉਂਦੇ ਵੀ ਜਾ ਕੇ ਵਿਚਾਰੇ ਕਈ ਸ਼ਹੀਦੀਆਂ ਪਾ ਗਏ। ਕਿਸੇ ਦਾ ਕੱਲਾ ਪੁੱਤ ਉਹ ਵੀ ਸ਼ਹੀਦ ਹੋ ਗਿਆ, ਕਿਸੇ ਦਾ ਕੁਛ, ਕਿਸੇ ਦਾ ਕੁਛ, ਉਹ ਵੀ ਵਿਚਾਰੇ ਕਿਸੇ ਐਕਸੀਡੈਂਟ ਹੋ ਗਿਆ, ਕਿਸੇ ਦਾ ਕੁਛ ਹੋ ਗਿਆ। ਉਹਨਾਂ ਤੇ ਵੀ ਰੱਬ ਹੀ ਜਾਣਦਾ ਸੇਵਾ ਕਰਦਿਆਂ ਨੂੰ ਕੀ ਉਹਨਾਂ ਕੋਲ ਵਿਚਾਰਿਆਂ ਕੋਲ ਗਲਤੀਆਂ ਹੋਈਆਂ, ਪਰ ਮਹਾਰਾਜ ਨੇ ਫੇਰ ਵੀ ਭਲਾ ਕੀਤਾ। ਚਲੋ ਇੰਨੇ ਚ ਹੀ ਰੱਖੇ ਜਿੰਨੇ ਚ ਹੈਗੇ ਲੋਕੀ।
ਸੰਗਤ ਵੱਲੋਂ ਅਰਦਾਸਾਂ ਬੇਨਤੀਆਂ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਲੋਕਾਂ ਦੇ ਲਈ ਅਰਦਾਸਾਂ ਔਰ ਇੱਕ ਦੂਜੇ ਨੂੰ ਮਦਦ ਕਰਨ ਦੀ ਜਿਹੜੀ ਕਿ ਅਪੀਲ ਕੀਤੀ ਗਈ ਹੈ। ਚੁਪਹਿਰਾ ਜਪ ਸਮਾਗਮ ਗੁਰਦੁਆਰਾ ਸ਼ਹੀਦਗੰਜ ਤੋਂ, ਜਿੱਥੇ ਕਿ ਮਾਤਾ ਜੀ ਵੱਲੋਂ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕੀਤੀ ਗਈ ਕਿ ਇਹਨਾਂ ਲੋਕਾਂ ਦਾ ਭਲਾ ਕਰੀ ਅਤੇ ਦੁਬਾਰਾ ਇਹ ਚੜ੍ਹਦੀ ਕਲਾ ਵਿੱਚ ਹੋਣ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ, ਜਿੱਥੇ ਕਿ ਚੁਪਹਿਰਾ ਜਪ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ ਔਰ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਸੋ ਵੱਡਾ ਇਕੱਠ ਜਿਹੜਾ ਕਿ ਹਰ ਐਤਵਾਰ ਨੂੰ ਦੇਖਣ ਨੂੰ ਮਿਲਦਾ ਹੈ। ਸੋ ਸੰਗਤਾਂ ਇੱਥੇ ਆ ਕੇ ਬਾਣੀ ਪਾਠ ਦੀ ਸੇਵਾ ਕਰਦੀ ਤੇ ਆਪਣਾ ਜਨਮ ਸਫਲ ਕਰਦੀ ਹੈ। Hak Sach TV ਤੋਂ ਗੁਰਪ੍ਰੀਤ ਸਿੰਘ।